ਫਗਵਾੜਾ ਸ਼ਹਿਰ 'ਚ ਜਿੱਥੇ ਆਏ ਦਿਨ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ 'ਚ ਵਾਧਾ ਹੋ ਰਿਹਾ ਹੈ, ਉੱਥੇ ਹੀ ਇੱਕ ਨਵਾਂ ਮਾਮਲਾ ਫਗਵਾੜਾ ਦੇ ਗਊਸ਼ਾਲਾ ਬਾਜ਼ਾਰ ਤੋਂ ਸਾਹਮਣੇ ਆਇਆ ਹੈ। ਬੀਤੇ ਦਿਨੀ ਅਣਪਛਾਤੇ ਚੋਰਾਂ ਵੱਲੋਂ ਸਿਨੇਮਾ ਰੋਡ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਅੱਜ ਗਊਸ਼ਾਲਾ ਬਾਜ਼ਾਰ ਵਿੱਚ ਅਣਪਛਾਤੀਆਂ ਮਹਿਲਾਵਾਂ ਵੱਲੋਂ ਇੱਕ NRI ਪਰਿਵਾਰ ਦਾ ਪੈਸਿਆਂ ਨਾਲ ਭਰਿਆ ਪਰਸ ਕੱਢ ਕੇ ਫਰਾਰ ਹੋ ਗਈਆਂ। ਇਸ ਸੰਬੰਧੀ ਉਕਤ ਦੁਕਾਨਦਾਰ ਦਾ ਕਹਿਣਾ ਹੈ ਕਿ ਕੁਝ ਮਹਿਲਾਵਾਂ ਪਰਸ ਕੱਢ ਕੇ ਫਰਾਰ ਹੋ ਗਈਆਂ, ਜਿਸ ਨਾਲ NRI ਪਰਿਵਾਰ ਦਾ 2 ਤੋਂ 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਬਾਜ਼ਾਰ ਵਿੱਚ ਪੁਲਿਸ ਦੀ ਗਸ਼ਤ ਨੂੰ ਵਧਾਇਆ ਜਾਵੇ ਤਾਂ ਜੋ ਇਹ ਵਾਰਦਾਤਾਂ ਨੂੰ ਠੱਲ੍ਹ ਪਾਈ ਜਾ ਸਕੇ। watan ki rahen ਤੋਂ ਧਰੁਵ ਕਲੂਚਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ ਜੀ, ਅੱਜ ਗਊਸ਼ਾਲਾ ਰੋਡ ਦੇ ਉੱਪਰ ਦੁਕਾਨ ਦੇ ਬਾਹਰ ਖੜੇ ਹਾਂ, ਕੀ ਮਾਮਲਾ ਕੀ ਹੈ ਸਰ?
ਇਹ ਮਾਮਲਾ ਹੈ ਜੀ, ਦੋ ਤਿੰਨ ਲੇਡੀਜ਼ ਸੀਗੀਆਂ, ਕੋਈ ਕਸਟਮਰ ਸਾਡੇ ਕੋਲ ਆਏ ਤੇ ਕਹਿੰਦੇ, ਦੇਖੋ ਜੀ, ਤੁਸੀਂ ਆਪਣੇ ਕੈਮਰੇ ਤੇ ਰਿਕਾਰਡਿੰਗ ਚੈੱਕ ਕਰੋ ਕਿ ਸਾਡਾ ਪਰਸ ਇੱਥੋਂ ਕੱਟਿਆ ਗਿਆ। ਔਰ ਕੋਈ ਲੇਡੀ ਸੀਗੀਆਂ ਕਿ ਉਹਨਾਂ ਨੇ ਉਹ ਕੱਟ ਮਾਰਿਆ, ਕੱਟ ਮਾਰ ਕੇ ਉਹਨਾਂ ਦਾ ਕੈਸ਼ ਵੀ ਸੀਗਾ ਵਿੱਚ ਕਾਫੀ ਤੇ ਲੈ ਉੱਥੇ ਦੌੜ ਗਈਆਂ।
ਕੈਸ਼ ਵਗੈਰਾ ਕਿੰਨਾ ਕੀ ਸਰ?
ਕੈਸ਼ ਮੈਨੂੰ ਉਹਨਾਂ ਨੇ ਜਿੱਦਾਂ ਦੱਸਿਆ ਹੈਗਾ, ਘੱਟੋ ਘੱਟ 15-20 ਹਜ਼ਾਰ ਕੈਸ਼ ਸੀਗਾ।
ਨਹੀਂ, ਜਿੱਦਾਂ ਆਏ ਦਿਨ ਇੱਥੇ ਵਾਰਦਾਤਾਂ ਹੋ ਰਹੀਆਂ ਬਾਜ਼ਾਰ ਦੇ ਵਿੱਚ, ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਦੀ ਗਸ਼ਤ ਵਧਾਈ ਜਾਵੇ ਤੇ ਇੱਧਰ ਥੋੜਾ ਜਿਹਾ ਬਾਜ਼ਾਰ ਦੇ ਵਿੱਚ ਥੋੜੀ ਪ੍ਰੋਟੈਕਸ਼ਨ ਕੀਤੀ ਜਾਵੇ, ਕਿਉਂਕਿ NRI customer ਆਏ ਹੁੰਦੇ ਆ ਤੇ ਉਹਨਾਂ ਤੇ ਪ੍ਰਭਾਵ ਗਲਤ ਪੈਂਦਾ।
ਤੇ ਲੇਡੀਜ਼ ਵਗੈਰਾ ਕੋਈ ਪਹਿਚਾਣ ਚ ਆਏ, ਕੌਣ ਆ ਲੇਡੀਜ਼?
ਨਹੀਂ।
ਕਿੱਥੇ
ਉਹ ਉਧਰ ਕੈਮਰੇ ਦੀ ਰਿਕਾਰਡਿੰਗ ਵਿੱਚ ਮੈਂ ਚੈੱਕ ਕੀਤਾ, ਨਹੀਂ ਆਏ।
ਨਹੀਂ, ਜਿੱਦਾਂ ਤੁਸੀਂ ਦੁਕਾਨਦਾਰਾਂ ਨੇ ਨਹੀਂ ਕਦੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ, ਜਿੱਦਾਂ ਸ਼ੱਕੀ ਔਰਤਾਂ ਜਿਹੜੀਆਂ ਘੁੰਮਦੀਆਂ ਇੱਥੇ?
ਨਹੀਂ, ਪ੍ਰਸ਼ਾਸਨ ਨੂੰ ਕਦੀ ਇਹ ਚੀਜ਼ ਦੇਖੋ ਨਾ, ਬਹੁਤ ਜਦੋਂ ਰੇਅਰ ਵਾਰਦਾਤ ਹੁੰਦੀ ਹੈ ਉਦੋਂ ਹੀ ਮਤਲਬ ਸਾਰੇ ਦੁਕਾਨਦਾਰ ਇਹ ਚੀਜ਼ ਮੰਗ ਕਰਦੇ ਆ, ਲੇਕਿਨ ਇਹ ਰੂਟੀਨ ਵਿੱਚ ਜਿੱਦਾਂ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਕਸਟਮਰ
ਨਹੀਂ, ਰੂਟੀਨ ਦੇ ਵਿੱਚ ਕੋਈ PCR ਦਾ ਇੱਧਰ ਨਹੀਂ ਕੋਈ ਗੇੜਾ ਹੁੰਦਾ ਜਾਂ ਬਾਜ਼ਾਰ ਦੇ ਵਿੱਚ?
ਬਹੁਤ ਘੱਟ ਹੈ।
ਸਰ, ਜਿੱਦਾਂ ਇਹ ਮੰਗਤੇ ਇੱਥੇ ਬਾਜ਼ਾਰਾਂ ਦੇ ਵਿੱਚ ਘੁੰਮਦੇ ਆ, ਮੰਗਤੇ ਵਗੈਰਾ, ਉਹਨਾਂ ਉੱਤੇ ਵੀ ਕੀ ਕਹਿਣਾ ਚਾਹੁੰਦੇ ਆ?
ਮੰਗਤਿਆਂ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਦੀ ਵੱਧ ਗਈ ਹੈ ਤਾਦਾਦ। ਆਏ ਦਿਨ ਕੋਈ ਮਤਲਬ ਰੋਜ਼ ਹੀ ਇੰਨੇ ਮੰਗਤੇ ਤੁਰੇ ਰਹਿੰਦੇ ਆ। ਹੁਣ ਮੰਗਤਿਆਂ ਦੇ ਭੇਸ ਵਿੱਚ ਪਤਾ ਨਹੀਂ ਕੌਣ ਮਤਲਬ ਇਹ ਚੀਜ਼ ਕਰ ਰਹੇ ਆ।
ਸਰ, ਕਿ ਕੁਝ ਟਾਈਮ ਪਹਿਲੋਂ, 1 ਘੰਟਾ 1.5 ਘੰਟਾ ਪਹਿਲੋਂ ਇੱਥੇ ਇੱਕ ਹੋਰ ਵਾਰਦਾਤ ਹੋਈ ਆ, ਜਿਹਦੇ ਵਿੱਚ 2.5 ਲੱਖ ਰੁਪਏ ਜਨਾਨੀ ਦਾ, NRI ਵੀਰਾਂ ਦਾ, ਉਹ ਲੈ ਗਏ ਆ। ਤੇ ਕੀ ਮਤਲਬ ਕਹਿਣਾ ਚਾਹੁੰਦੇ ਉਹਨਾਂ ਬਾਰੇ ਜੀ?
ਉਹਨਾਂ ਬਾਰੇ ਦੇਖੋ, ਮੇਰੀ ਗੱਲ ਸੁਣੋ, ਨੁਕਸਾਨ ਤੇ ਨੁਕਸਾਨ ਹੀ ਹੈ। ਚਾਹੇ ਦੇਖੋ ਮੇਰੀ ਗੱਲ ਸੁਣੋ, ਸ਼ਾਇਦ ਕੀ ਪਤਾ ਉਹੀ ਔਰਤਾਂ ਹੋਣ ਜਿਨ੍ਹਾਂ ਨੇ ਇੱਥੋਂ 15,000 ਰੁਪਈਆ ਉਹਨਾਂ ਦਾ ਲੇਡੀਜ਼ ਦਾ ਕੱਟਿਆ, ਸ਼ਾਇਦ ਕੀ ਪਤਾ ਉਹਨਾਂ ਨੇ ਇਹ ਚੀਜ਼ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ। ਲੇਕਿਨ ਅਸੀਂ ਤੇ ਇਹੀ ਕਹਿੰਦੇ ਹਾਂ, ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇਹ ਚੀਜ਼ ਬਾਰੇ ਧਿਆਨ ਦਿੱਤਾ ਜਾਵੇ ਤਾਂ ਕਿ ਮਤਲਬ ਕਸਟਮਰ ਵੀ ਪ੍ਰੋਟੈਕਟ ਰਹਿਣ, ਦੁਕਾਨਦਾਰਾਂ ਦੇ ਵੀ ਮਤਲਬ ਇਹ ਚੀਜ਼ ਠੀਕ ਰਹੇ।
ਜੀ ਆਪਣਾ?
ਪ੍ਰਕਾਸ਼ ਗਾਰਮੈਂਟ ਜੀ।
ਹਾਂਜੀ, ਇੱਥੇ ਜਿਹੜਾ ਗਊਸ਼ਾਲਾ ਰੋਡ ਦੇ ਉੱਪਰ ਹਾਦਸਾ ਹੋਇਆ, ਕੀ ਮਾਮਲਾ ਕੀ ਹੈ ਸਾਰਾ?
ਦੋ ਰੈੱਡ ਜਨਾਨੀਆਂ ਸੀ, ਰੈੱਡ ਰੰਗ ਦੇ ਸੂਟ ਪਾਏ ਸੀ ਉਹਨਾਂ ਨੇ ਤੇ ਨਾ ਕਿ ਉਹ 2.5 ਲੱਖ ਰੁਪਇਆ ਕਢਾ ਕੇ ਲਿਆਏ ਸੀ ਬਾਹਰਲੀ ਕਰੰਸੀ। ਤਿੰਨ ਚਾਰ ਬੰਦੇ ਸੀ, ਦੋ ਤਿੰਨ ਜਨਾਨੀਆਂ ਸੀ, ਨਾਲ ਛੋਟੇ ਛੋਟੇ ਬੱਚੇ ਸੀ। ਉਹਨਾਂ ਦੇ ਘਰ ਵਿਆਹ ਸੀਗਾ, ਉਹ ਕੱਪੜੇ ਖਰੀਦਣ ਆਏ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਜੇਬ ਖੋਲੀ, ਪਰਸ ਚੋਂ ਪੈਸੇ ਕੱਢ ਕੇ, ਪਤਾ ਨਹੀਂ ਲੱਗਾ, ਨਾਲੇ ਗਾਇਬ ਹੋ ਗਈ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਸਾਹਮਣੇ ਉਹ ਸਰਦਾਰ।
ਸਾਹਮਣੇ ਦੇਖੋ ਸਰ, ਹਾਂਜੀ।
ਇਹ ਮਤਲਬ ਕੋਈ ਸ਼ੱਕੀ ਲੇਡੀ ਸੀਗੀਆਂ ਜਿਨ੍ਹਾਂ ਨੇ ਵਾਰਦਾਤ ਦਿੱਤੀ ਸਰ?
ਸ਼ੱਕੀ ਨੇ ਮਗਰ ਲੱਗ ਗਈ, ਹੁਣ ਕੀ ਪਤਾ ਮਗਰ ਉਹਨਾਂ ਨੇ ਬਾਜ਼ਾਰੇ ਪਤਾ ਨਹੀਂ ਇੱਥੇ ਬੜੀ ਰੋ ਕੇ ਗਈ ਜਨਾਨੀ ਬੜੀ ਰੋ ਰੋ ਕੇ।
ਆਏ ਦਿਨ ਬਾਜ਼ਾਰ ਦੇ ਵਿੱਚ ਵਾਰਦਾਤਾਂ ਹੁੰਦੀਆਂ ਤੇ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਕਦੀ?
ਕਦੇ ਅੱਗੇ ਵੀ ਪਿਛਲੇ ਸਾਲ ਵੀ ਹੋਈ ਸੀ ਉਧਰ ਉੱਥੇ ਮੋੜ ਤੇ, ਉਹ ਵੀ ਬੰਦਾ ਨਿਊਜ਼ੀਲੈਂਡ ਤੋਂ ਆਇਆ ਸੀ, ਉਹਦਾ ਵੀ 2-2.5 ਲੱਖ ਰੁਪਇਆ ਕੱਢ ਹੋਇਆ ਸੀ।
ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆ, ਜਿੱਦਾਂ ਸ਼ਹਿਰ ਦੇ ਵਿੱਚ ਬੜੀਆਂ ਵਾਰਦਾਤਾਂ ਹੋ ਰਹੀਆਂ?
ਮਹਾਰਾਜ, ਹੋਣੀ ਨਹੀਂ ਚਾਹੀਦੀ ਬਸ ਇਹ ਹਰ
ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਸੀ?
ਉਹਨਾਂ ਨੇ ਦਿੱਤੀ ਨਹੀਂ।
ਕੋਈ ਪਤਾ ਚੱਲਿਆ ਕਿ NRI ਵੀਰ ਕਿੱਥੇ ਦੇ ਰਹਿਣ ਵਾਲੇ, ਕੋਈ ਪਤਾ ਲੱਗਾ?
ਕੋਈ ਨਹੀਂ ਪਤਾ ਜੀ ਸਾਨੂੰ।
ਕੋਈ ਪਿੰਡ ਦਾ ਕੋਈ ਨਾਮ ਵਗੈਰਾ?
ਨਾ, ਨਹੀਂ ਪਤਾ ਸਾਨੂੰ, ਪੁੱਛਿਆ ਨਹੀਂ ਅਸੀਂ ਭਾਜੀ। ਤਿੰਨ ਚਾਰ ਬੰਦੇ ਸੀ, ਦੋ ਲੇਡੀ ਸੀਗੇ।
ਇਹ ਕਿੰਨੇ ਕੁ ਵਜੇ ਹੋਇਆ ਹਾਦਸਾ ਸਰ?
ਇਹ 1 ਘੰਟਾ ਹੋਇਆ ਇੱਥੇ। ਕਿੰਨਾ ਟਾਈਮ ਹੋਇਆ ਹੁਣ? 3, 2:30, 3 ਵਜੇ ਦਾ ਟਾਈਮ ਸੀ।
ਇਹ ਬਾਜ਼ਾਰ ਦੇ ਵਿੱਚ ਜਿੱਦਾਂ ਇੰਨਾ ਰਸ਼ ਰਹਿੰਦਾ ਆ, ਕਦੀ ਕੋਈ PCR ਦੀ ਜਾਂ ਟੀਮ ਕੋਈ ਇੱਧਰ
ਉਹ ਇੱਥੇ ਆਂਦੀ ਨਹੀਂ ਮਹਾਰਾਜ, ਕਦੀ ਵੀ ਨਹੀਂ ਲੰਘੀ ਅੱਜ ਤੱਕ, ਦੇਖਿਆ ਹੀ ਨਹੀਂ ਕਿਸੇ ਨੂੰ, ਪੁਲਿਸ ਵਾਲਿਆਂ ਨੂੰ ਕਦੀ ਇਦਾਂ ਦੇ ਕੋਈ ਉਹਨਾਂ ਨੇ ਦੇਖਿਆ ਨਹੀਂ ਵੀ ਬੰਦੇ ਘੁੰਮਦੇ ਕੋਈ।
ਕੀ ਮੰਗ ਕਰਦੇ ਆ ਬਾਜ਼ਾਰ ਦੇ ਵਿੱਚ?
ਮਹਾਰਾਜ, ਇਹ ਸੁਧਾਰ ਹੋਣਾ ਚਾਹੀਦਾ ਹੈ, ਬੱਚੇ ਕਿਸੇ ਦਾ ਪੈਸਾ ਨਾ ਨਿਕਲੇ, ਹਰ ਕੈਮਰੇ ਲੱਗਣੇ ਚਾਹੀਦੇ ਆ।
ਗੇੜੀ ਵੱਜਣੀ ਚਾਹੀਦੀ। ਗਊਸ਼ਾਲਾ ਰੋਡ ਦੇ ਉੱਪਰ ਖੜੇ ਆ ਤੁਸੀਂ ਆਪਣੀ ਦੁਕਾਨ ਦੇ ਮੂਹਰੇ, ਕੀ ਕਹਿਣਾ ਚਾਹੁੰਦੇ ਆ ਇੱਕ ਜਿਹੜੀ ਵਾਰਦਾਤ ਹੋਈ ਆ?
ਦੇਖੋ ਜੀ, ਜਿੱਦਾਂ ਸਾਰੇ ਸ਼ਹਿਰ ਦੇ ਵਿੱਚ CCTV ਕੈਮਰੇ ਲੱਗੇ ਹੋਏ ਨੇ, ਸਾਡੇ ਬਾਜ਼ਾਰ 'ਚ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਗਊਸ਼ਾਲਾ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਥੇ। ਇੱਥੇ ਜਦੋਂ ਜਦੋਂ ਦੇਖੋ ਚੋਰੀ ਦਾ ਮਾਹੌਲ ਬਣਿਆ ਰਹਿੰਦਾ ਇੱਥੇ।
ਸਰ, ਪ੍ਰਸ਼ਾਸਨ ਮੂਹਰੇ ਕੀ ਕਹਿਣਾ ਚਾਹੁੰਦੇ ਆ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਇੱਥੇ ਕੈਮਰੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਸਰ, ਜਿੱਦਾਂ ਹੁਣ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਜਿੱਦਾਂ ਗਸ਼ਤ ਵਗੈਰਾ ਵਧਾਈ ਜਾਵੇ?
ਹਾਂਜੀ ਹਾਂਜੀ, ਉਹ ਵੀ ਜ਼ਰੂਰੀ ਹੈ ਜੀ ਇੱਥੇ।